ਪ੍ਰਸ਼ਾਸਨ ਕੋਲੋਂ ਇਹੀ ਮੰਗ ਹੈ ਜੀ ਭਾਜੀ, ਇਹਨਾਂ ਨੂੰ ਫੜ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ, ਜਦ ਕਿ ਜਿੱਦਾਂ ਸਾਡੇ ਵਰਗੇ ਗਰੀਬ ਦਾ ਨੁਕਸਾਨ ਹੋਇਆ, ਅਗਾਂਹ ਕਿਸੇ ਦਾ ਨਾ ਹੋ ਸਕੇ। ਸਾਡਾ ਤਾਂ ਭਾਜੀ ਮੂਡ ਹੀ ਖਰਾਬ ਹੋ ਗਿਆ।
ਕਿਸ ਰੋਡ ਦੇ ਉੱਪਰ ਦੁਕਾਨ ਆ ਤੇ ਕੀ ਨਾਮ ਆ?
ਭਾਈ ਤਿਕਸ਼ਾ ਜਨਰਲ ਸਟੋਰ ਦੁਕਾਨ ਆ ਸਾਡੀ, ਬੱਸ ਸਟੈਂਡ ਦੇ ਨਾਲ ਹੀ ਹੈ ਬਿਲਕੁਲ। ਆਹ ਦੂਜਾ ਚਾਂਸ ਹੋ ਗਿਆ ਭਾਜੀ, ਪਹਿਲਾਂ ਵੀ ਪਿਛਲੇ ਸਾਲ ਹੋਇਆ ਸੀਗਾ, ਦੂਜੀ ਵਾਰੀ ਹੋ ਗਿਆ ਆਹ ਕੰਮ। ਐਤਕੀ ਪਿੱਛੋਂ ਤੋੜ ਕੇ, ਪਹਿਲਾਂ ਤਾਲੇ ਤੋੜਦੇ, ਐਤਕੀ ਪਿੱਛੋਂ ਕਰਕੇ ਕੰਮ। ਤੇ ਹੁਣ ਦੁਕਾਨ 'ਤੇ ਆਏ ਸੀਗੇ, ਹਲੇ ਤਾਲੇ ਤੂਲੇ ਖੋਲ੍ਹਿਆ ਅਤੇ ਦੇਖਿਆ ਅੰਦਰੋਂ ਲਾਈਟਾਂ ਲੂਟਾਂ ਚੱਲਦੀਆਂ ਪਈਆਂ, ਸਮਾਨ ਸਾਰਾ ਖਿਲਰਿਆ ਪਿਆ ਵਾ ਭਾਜੀ। ਅਤੇ ਪਿੱਛੇ ਜਾ ਕੇ ਦੇਖਿਆ ਟੀਨ ਪੱਟ ਗਿਆ। ਦੇਖੋ ਜੀ, ਸਾਰਾ ਸਮਾਨ ਸਮੂਨ ਲੈ ਗਏ ਆ, ਸਿਗਰਟਾਂ ਦੇ ਡੱਬੇ, ਕੈਸ਼ ਕੂਸ਼ ਲੈ ਗਏ ਆ ਥੋੜ੍ਹਾ ਜਿਹਾ।
ਕੈਸ਼ ਕਿੰਨਾ ਕੁ ਸੀਗਾ ਜੀ?
ਕੈਸ਼ ਤਾਂ ਭਾਜੀ ਅੱਠ ਕੁ ਹਜ਼ਾਰ ਸੀਗਾ, ਬਾਕੀ ਥੋੜ੍ਹਾ ਹਿੱਲਾ ਹੁੱਲਾ ਇੱਦਾਂ ਸਿਗਰਟਾਂ ਸੀਗੀਆਂ, ਸਾਰਾ ਸਮਾਨ ਭਾਜੀ ਲੈ ਗਏ ਬੋਰੇ 'ਚ ਚੰਗੀ ਤਰ੍ਹਾਂ, ਕੋਈ ਛੱਡਿਆ ਹੀ ਕੁਛ ਨਹੀਂ ਭਾਜੀ, ਸਾਰਾ ਪੀਸ ਜਿਹਾ ਕੱਟ ਕੇ ਲੈ ਗਏ ਸਾਰਾ।
ਹਾਂਜੀ।
ਫਗਵਾੜਾ ਸ਼ਹਿਰ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਸ਼ਹਿਰ ਵਿੱਚ ਕੀਤੇ ਗਏ ਸਖਤ ਸੁਰੱਖਿਆ ਪ੍ਰਬੰਧਾਂ ਦੇ ਬਾਵਜੂਦ ਵੀ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਆਏ ਦਿਨ ਸ਼ਹਿਰ ਵਿੱਚ ਹੋ ਰਹੀਆਂ ਚੋਰੀ ਦੀਆਂ ਘਟਨਾਵਾਂ ਨਾਲ ਆਮ ਲੋਕਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਸ਼ਹਿਰ ਵਿੱਚ ਚੋਰਾਂ ਦੇ ਹੌਸਲੇ ਇਸ ਕਦਰ ਵੱਧ ਚੁੱਕੇ ਹਨ ਕਿ ਬੇਖੌਫ ਚੋਰਾਂ ਨੇ ਹੁਣ ਸ਼ਹਿਰ ਦੇ ਬੱਸ ਸਟੈਂਡ ਤੋਂ ਕੁਝ ਹੀ ਦੂਰੀ ਤੇ ਸਥਿਤ ਇੱਕ ਜਨਰਲ ਸਟੋਰ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਹੋਏ ਦੁਕਾਨ ਅੰਦਰ ਪਈ ਹਜ਼ਾਰਾਂ ਰੁਪਇਆਂ ਦੀ ਨਕਦੀ ਅਤੇ ਦੁਕਾਨ ਅੰਦਰ ਪਿਆ ਸਮਾਨ ਲੈ ਕੇ ਬੇਖੌਫ ਚੋਰ ਰਫੂਚੱਕਰ ਹੋ ਗਏ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਹਨੀ ਨੇ ਦੱਸਿਆ ਕਿ ਉਹਨਾਂ ਦੀ ਮਾਲ ਗੋਦਾਮ ਰੋਡ ਨੇੜੇ ਬੱਸ ਸਟੈਂਡ ਤੇ ਤਿਕਸ਼ਾ ਜਨਰਲ ਸਟੋਰ ਦੇ ਨਾਮ ਤੋਂ ਦੁਕਾਨ ਹੈ। ਉਹਨਾਂ ਦੱਸਿਆ ਕਿ ਅੱਜ ਸਵੇਰ ਜਦੋਂ ਉਹ ਰੋਜ਼ਾਨਾ ਦੀ ਤਰ੍ਹਾਂ ਆਪਣੀ ਦੁਕਾਨ ਤੇ ਆਏ ਤਾਂ ਉਹਨਾਂ ਦੇਖਿਆ ਕਿ ਦੁਕਾਨ ਦਾ ਸਾਰਾ ਸਮਾਨ ਖਿਲਰਿਆ ਹੋਇਆ ਸੀ ਅਤੇ ਦੁਕਾਨ ਦੀ ਪਿਛਲੀ ਸਾਈਡ ਤੋਂ ਲੋਹੇ ਦੀ ਚਾਦਰ ਪਾੜ ਕੇ ਬੇਖੌਫ ਚੋਰ ਦੁਕਾਨ ਅੰਦਰ ਪਿਆ ਸਮਾਨ ਅਤੇ ਨਕਦੀ ਲੈ ਕੇ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਇਸ ਚੋਰੀ ਦੀ ਵਾਰਦਾਤ ਨਾਲ ਉਹਨਾਂ ਦਾ ਕਰੀਬ ਸੋਲਾਂ ਤੋਂ ਸਤਾਰਾਂ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਸ਼ਹਿਰ ਵਿੱਚ ਘੁੰਮ ਰਹੇ ਬੇਖੌਫ ਚੋਰਾਂ ਨੂੰ ਨੱਥ ਪਾਈ ਜਾਵੇ ਤੇ ਜਲਦ ਤੋਂ ਜਲਦ ਚੋਰਾਂ ਨੂੰ ਕਾਬੂ ਕਰਕੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਹਨਾਂ ਦੱਸਿਆ ਕਿ ਉਹਨਾਂ ਦੀ ਦੁਕਾਨ ਤੇ ਇਹ ਦੂਸਰੀ ਚੋਰੀ ਹੈ। ਉਹਨਾਂ ਦੱਸਿਆ ਕਿ ਪਿਛਲੇ ਸਾਲ ਵੀ ਉਹਨਾਂ ਦੀ ਦੁਕਾਨ ਤੇ ਬੇਖੌਫ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਤੇ ਹੁਣ ਫਿਰ ਤਕਰੀਬਨ ਇੱਕ ਸਾਲ ਬਾਅਦ ਬੇਖੌਫ ਚੋਰਾਂ ਵੱਲੋਂ ਉਹਨਾਂ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਉਹਨਾਂ ਕਿਹਾ ਕਿ ਇਸ ਸਾਰੀ ਘਟਨਾ ਦੀ ਸੂਚਨਾ ਫਗਵਾੜਾ ਪੁਲਿਸ ਨੂੰ ਦਿੱਤੀ ਜਾ ਰਹੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਨਾ ਜੀ ਆਪਣਾ?
ਮੇਰਾ ਨਾਂ ਭਾਜੀ ਹਨੀ ਹੈ ਜੀ।
ਹਾਂਜੀ ਹਨੀ ਜੀ, ਆਪਣਾ ਮਾਲਕ ਰਾਮ ਰੋਡ ਦੇ ਉੱਪਰ ਖੜ੍ਹੇ ਹਾਂ, ਕੀ ਮਾਮਲਾ ਕੀ ਆ?
ਮਾਮਲਾ ਭਾਜੀ ਇਹੀ ਹੈ ਕਿ ਸਵੇਰੇ ਹੁਣ ਦੁਕਾਨ 'ਤੇ ਆਏ ਸੀਗੇ, ਹਲੇ ਤਾਲੇ ਤੂਲੇ ਖੋਲ੍ਹਿਆ ਅਤੇ ਦੇਖਿਆ ਅੰਦਰੋਂ ਲਾਈਟਾਂ ਲੂਟਾਂ ਚੱਲਦੀਆਂ ਪਈਆਂ, ਸਮਾਨ ਸਾਰਾ ਖਿਲਰਿਆ ਪਿਆ ਵਾ ਭਾਜੀ। ਅਤੇ ਪਿੱਛੇ ਜਾ ਕੇ ਦੇਖਿਆ ਟੀਨ ਪੱਟ ਗਿਆ। ਦੇਖੋ ਜੀ, ਸਾਰਾ ਸਮਾਨ ਸਮੂਨ ਲੈ ਗਏ ਆ, ਸਿਗਰਟਾਂ ਦੇ ਡੱਬੇ ਆ, ਕੈਸ਼ ਕੂਸ਼ ਲੈ ਗਏ ਆ ਥੋੜ੍ਹਾ ਜਿਹਾ।
ਕੈਸ਼ ਕਿੰਨਾ ਕੁ ਸੀਗਾ ਜੀ?
ਕੈਸ਼ ਤਾਂ ਭਾਜੀ ਅੱਠ ਕੁ ਹਜ਼ਾਰ ਸੀਗਾ, ਬਾਕੀ ਥੋੜ੍ਹਾ ਹਿੱਲਾ ਹੁੱਲਾ ਇੱਦਾਂ ਸਿਗਰਟਾਂ ਸੀਗੀਆਂ, ਸਾਰਾ ਸਮਾਨ ਭਾਜੀ ਲੈ ਗਏ ਬੋਰੇ 'ਚ ਚੰਗੀ ਤਰ੍ਹਾਂ, ਕੋਈ ਛੱਡਿਆ ਹੀ ਕੁਛ ਨਹੀਂ ਭਾਜੀ, ਸਾਰਾ ਪੀਸ ਜਿਹਾ ਕੱਟ ਕੇ ਲੈ ਗਏ ਸਾਰਾ ਕੁਛ।
ਹਾਂਜੀ। ਅਤੇ ਆਪਾਂ ਨੂੰ ਕਿੱਦਾਂ ਪਤਾ ਲੱਗਾ?
ਆਪਾਂ ਭਾਜੀ ਹੁਣ ਆਏ ਆ, ਦੁਕਾਨ ਖੋਲ੍ਹੀ ਆ ਹਾਲੇ ਆਪਾਂ ਦੁਕਾਨ ਖੋਲ੍ਹੀ ਤਾਂ ਤਾਲੇ ਖੋਲ੍ਹੇ ਆ, ਜਦੋਂ ਦੇਖਿਆ ਤਾਂ ਅੰਦਰ ਲਾਈਟਾਂ ਲੂਟਾਂ ਜਦੋਂ ਦੇਖਿਆ ਕਿ ਸਭ ਕੁਛ ਸਮਾਨ ਖਿਲਰਿਆ ਪਿਆ ਵਾ ਅਤੇ ਸਮਾਨ ਸਾਰਾ ਡਿੱਗਿਆ ਪਿਆ, ਅੱਧਾ ਕੁਛ ਹੈ ਹੀ ਨਹੀਂ ਖਾਨੇ 'ਚ, ਖਾਨੇ ਖਾਲੀ ਪਏ ਭਾਜੀ।
ਅਤੇ ਇਸ ਮਾਮਲੇ ਦੇ ਵਿੱਚ ਪੁਲਿਸ ਕੰਪਲੇਂਟ ਕੀਤੀ ਹੈ?
ਇਹੀ ਮੰਗ ਕਰਦੇ ਭਾਜੀ ਪ੍ਰਸ਼ਾਸਨ।
ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਨਹੀਂ ਭਾਜੀ, ਹਾਲੇ ਨਹੀਂ ਕੀਤੀ।
ਅਤੇ ਪੁਲਿਸ ਕੰਪਲੇਂਟ ਕਰੂੰਗੇ ਜੀ?
ਹਾਂਜੀ ਹਾਂਜੀ ਭਾਜੀ, ਦੱਸਾਂਗੇ ਜੀ ਚੋਰੀ ਹੋਈ ਇੱਦਾਂ ਵਾ।
ਅਤੇ ਕੀ ਮੰਗ ਰੱਖਦੇ ਹਾਂ ਆਪਾਂ ਪ੍ਰਸ਼ਾਸਨ ਤੋਂ?
ਮੰਗ ਭਾਜੀ ਇਹੀ ਆ, ਹੁਣ ਸਾਡਾ ਨੁਕਸਾਨ ਹੋ ਗਿਆ ਵਾ, ਪ੍ਰਸ਼ਾਸਨ ਨੂੰ ਇਹੀ ਮੰਗ ਵਾ ਜੀ, ਨਸ਼ੇੜੀਆਂ ਜੋ ਵੀ ਆ, ਜਿਹਨੇ ਵੀ ਕੀਤਾ ਵਾ, ਨੱਥ ਪਾਈ ਜਾਵੇ ਉਹਨਾਂ ਨੂੰ। ਸਾਡਾ ਤਾਂ ਨੁਕਸਾਨ ਹੋ ਗਿਆ ਭਾਜੀ।
ਕਿੰਨਾ ਕੁ ਲਗਭਗ ਨੁਕਸਾਨ ਹੋ ਗਿਆ ਟੋਟਲ?
ਹਾਂਜੀ, ਨੁਕਸਾਨ ਭਾਜੀ ਹੋ ਹੀ ਗਿਆ, ਸੋਲਾਂ ਸਤਾਰਾਂ ਹਜ਼ਾਰ ਦਾ ਹੋ ਹੀ ਗਿਆ ਭਾਜੀ।
ਨੁਕਸਾਨ ਕਿੰਨਾ ਕੁ ਹੋ ਗਿਆ ਭਾਅ ਜੀ ਆਪਣਾ? ਜਿੱਦਾਂ ਹੁਣ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਕੀ ਪ੍ਰਸ਼ਾਸਨ ਕੋਲ ਆਪਾਂ?
ਹਾਂਜੀ ਹਾਂਜੀ। ਪ੍ਰਸ਼ਾਸਨ ਕੋਲੋਂ ਇਹੀ ਮੰਗ ਹੈ ਜੀ ਭਾਜੀ, ਇਹਨਾਂ ਨੂੰ ਫੜ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ, ਜਦ ਕਿ ਜਿੱਦਾਂ ਸਾਡੇ ਵਰਗੇ ਗਰੀਬ ਦਾ ਨੁਕਸਾਨ ਹੋਇਆ, ਅਗਾਂਹ ਕਿਸੇ ਦਾ ਨਾ ਹੋ ਸਕੇ। ਸਾਡਾ ਤਾਂ ਭਾਜੀ ਮੂਡ ਹੀ ਖਰਾਬ ਹੋ ਗਿਆ ਆ ਕੇ।
ਕਿਸ ਰੋਡ ਦੇ ਉੱਪਰ ਦੁਕਾਨ ਆ ਅਤੇ ਕੀ ਨਾਮ ਆ?
ਭਾਜੀ ਤਿਕਸ਼ਾ ਜਨਰਲ ਸਟੋਰ ਦੁਕਾਨ ਆ ਸਾਡੀ, ਬੱਸ ਸਟੈਂਡ ਦੇ ਨਾਲ ਹੀ ਹੈ ਬਿਲਕੁਲ। ਆਹ ਦੂਜਾ ਚਾਂਸ ਹੋ ਗਿਆ ਭਾਜੀ, ਪਹਿਲਾਂ ਵੀ ਪਿਛਲੇ ਸਾਲ ਹੋਇਆ ਸੀਗਾ, ਦੂਜੀ ਵਾਰੀ ਹੋ ਗਿਆ ਆਹ ਕੰਮ। ਐਤਕੀ ਪਿੱਛੋਂ ਤੋੜ ਕੇ, ਪਹਿਲਾਂ ਤਾਲੇ ਤੋੜਦੇ, ਐਤਕੀ ਪਿੱਛੋਂ ਕਰਕੇ ਕੰਮ।